ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨੇ ਜੀ ਨਾਲ ਜੰਗਲਾਂ ਵਿੱਚੋਂ ਲੰਘ ਰਹੇ ਸੀ। ਉਹ ਸੱਚ ਦਾ ਪ੍ਰਚਾਰ ਕਰਦੇ ਪਏ ਸੀ, ਲੋਕਾਂ ਨੂੰ ਨੇਕੀ ਦੇ ਰਾਹ ਦਿਖਾਉਂਦੇ ਪਏ ਸੀ। ਜਦੋਂ ਉਹ ਇੱਕ ਥਾਂ 'ਤੇ ਪਹੁੰਚੇ ਜਿੱਥੇ ਲੋਕ ਜਾਣ ਤੋਂ ਬਹੁਤ ਹੀ ਜ਼ਿਆਦਾ ਡਰਦੇ ਸੀ, ਉੱਥੇ ਇੱਕ ਭਿਆਨਕ ਰਾਖਸ਼ ਰਹਿੰਦਾ ਸੀ, ਜਿਸ ਦਾ ਨਾਮ ਸੀਗਾ ਕੋਹੜਾ ਰਾਖਸ਼। ਉਹ ਬਹੁਤ ਹੀ ਕਰੂਰ ਰਾਖਸ਼ ਸੀ, ਕਿਸੇ 'ਤੇ ਦਇਆ ਨਹੀਂ ਸੀ ਕਰਦਾ। ਜੋ ਵੀ ਉਸ ਦੇ ਖੇਤਰ ਵਿੱਚ ਆਉਂਦਾ, ਉਹ ਉਸ ਨੂੰ ਫੜ ਕੇ ਉਬਲੇ ਹੋਏ ਤੇਲ ਦੇ ਕੜਾਹੇ ਵਿੱਚ ਸੁੱਟ ਦਿੰਦਾ। ਕੋਹੜਾ ਰਾਖਸ਼ ਮਾਸ ਖਾਣ ਵਾਲਾ, ਨਿਰਦਈ ਤੇ ਮਨੁੱਖਾਂ ਦਾ ਦੁਸ਼ਮਣ ਬਣ ਗਿਆ ਸੀ। ਗੁਰੂ ਨਾਨਕ ਦੇਵ ਜੀ ਉੱਥੇ ਆ ਪਹੁੰਚੇ। ਕੋਹੜੇ ਨੇ ਦੂਰੋਂ ਹੀ ਦੇਖ ਲਿਆ ਸੀ ਕਿ ਦੋ ਬੰਦੇ ਉਸ ਦੇ ਵੱਲ ਆ ਰਹੇ ਨੇ। ਉਹ ਬਹੁਤ ਖੁਸ਼ ਹੋਇਆ ਕਿ ਅੱਜ ਵੀ ਉਸ ਨੂੰ ਆਪਣਾ ਭੋਜਨ ਮਿਲ ਜਾਵੇਗਾ। ਉਸ ਨੇ ਆਪਣੇ ਸੇਵਕਾਂ ਨੂੰ ਕਿਹਾ ਕਿ ਉਹ ਉਹਨਾਂ ਨੂੰ ਫੜ ਲਿਆਵੇ, ਮੈਂ ਅੱਜ ਤਾਜ਼ਾ-ਤਾਜ਼ਾ ਮਾਸ ਖਾਵਾਂਗਾ। ਭਾਈ ਮਰਦਾਨਾ ਜੀ ਡਰੇ ਹੋਏ ਸਨ। ਉਹ ਬੋਲੇ, ਹੇ ਸੱਚੇ ਪਾਤਸ਼ਾਹ, ਇਹ ਜਗ੍ਹਾ ਤਾਂ ਬੜੀ ਭਿਆਨਕ ਹੈ। ਇਹ ਤਾਂ ਕੋਹੜਾ ਰਾਖਸ਼ ਦੀ ਜਗ੍ਹਾ ਹੈ। ਇਹ ਕੋਹੜਾ ਤਾਂ ਲੋਕਾਂ ਨੂੰ ਮਾਰ ਦਿੰਦਾ ਹੈ। ਗੁਰੂ ਜੀ ਹੌਲੇ ਨਾਲ ਹੱਸੇ ਤੇ ਬੋਲੇ, ਮਰਦਾਨਿਆ, ਜਿੱਥੇ ਨਾਨਕ ਦਾ ਨਾਮ ਹੈ, ਉੱਥੇ ਕੋਈ ਡਰ ਨਹੀਂ ਹੁੰਦਾ। ਜਦੋਂ ਕੋਹੜਾ ਨੇ ਗੁਰੂ ਜੀ ਨੂੰ ਨੇੜੇ ਆਉਂਦਿਆਂ ਵੇਖਿਆ, ਉਸ ਨੇ ਉਹਨਾਂ ਨੂੰ ਕਿਹਾ, ਓਏ ਬਾਬਾ, ਤੈਨੂੰ ਪਤਾ ਨਹੀਂ ਮੈਂ ਕੌਣ ਆਂ? ਮੈਂ ਮਨੁੱਖਾਂ ਨੂੰ ਖਾ ਜਾਂਦਾ ਹਾਂ। ਭੱਜ ਜਾ, ਨਹੀਂ ਤਾਂ ਤੈਨੂੰ ਵੀ ਇਸ ਕੜਾਹੇ ਵਿੱਚ ਸੁੱਟ ਦੇਵਾਂਗਾ। ਗੁਰੂ ਨਾਨਕ ਦੇਵ ਜੀ ਸ਼ਾਂਤ ਚਿੱਤ ਨਾਲ ਬੋਲੇ, ਕੋਹੜਾ, ਜੋ ਤੂੰ ਕਰਦਾ ਏਂ, ਉਹ ਤੇਰੇ ਕਰਮਾਂ ਦਾ ਫਲ ਤੈਨੂੰ ਹੀ ਮਿਲੇਗਾ। ਮਨੁੱਖਾਂ ਨੂੰ ਮਾਰ ਕੇ ਤੈਨੂੰ ਕਦੇ ਸ਼ਾਂਤੀ ਨਹੀਂ ਮਿਲੇਗੀ। ਕੋਹੜਾ ਗੁੱਸੇ ਨਾਲ ਚੀਕਿਆ, ਮੈਂ ਤੈਨੂੰ ਆਪਣੀ ਤਾਕਤ ਦਿਖਾਉਂਦਾ ਹਾਂ। ਉਸ ਨੇ ਇੱਕ ਮਨੁੱਖ ਨੂੰ ਉਬਲੇ ਕੜਾਹੇ ਵਿੱਚ ਸੁੱਟ ਦਿੱਤਾ। ਪਰ ਗੁਰੂ ਜੀ ਨੇ ਅੱਖਾਂ ਬੰਦ ਕੀਤੀਆਂ ਤੇ ਨਾਮ ਜਪਣ ਲੱਗੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅਚਾਨਕ ਕੜਾਹੇ ਦਾ ਤੇਲ ਠੰਡਾ ਹੋ ਗਿਆ ਤੇ ਜਿਹੜਾ ਮਨੁੱਖ ਅੰਦਰ ਸੀ, ਉਹ ਜਿਉਂਦਾ ਹੀ ਬਾਹਰ ਨਿਕਲ ਗਿਆ।
ਇਹ ਦੇਖ ਕੇ ਕੋਹੜਾ ਬਹੁਤ ਹੈਰਾਨ ਹੋਇਆ। ਉਸਦੇ ਮਨ ਦਾ ਅੰਧਕਾਰ ਦੂਰ ਹੋ ਗਿਆ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਰੋਣ ਲੱਗ ਪਿਆ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਅਗਿਆਨੀ ਸੀ। ਮੈਂ ਮੈਂ ਕਈ ਨਿਰਦੋਸ਼ਾਂ ਦਾ ਕਤਲ ਕੀਤਾ। ਮੈਨੂੰ ਮੁਕਤੀ ਬਖਸ਼ੋ। ਗੁਰੂ ਜੀ ਨੇ ਉਸਦੇ ਸਿਰ ਉੱਤੇ ਹੱਥ ਰੱਖਿਆ ਤੇ ਬੋਲੇ, ਕੋਹੜਾ, ਰੱਬ ਸਭ ਨੂੰ ਮਾਫ਼ ਕਰਦਾ ਹੈ, ਜੇ ਕੋਈ ਸੱਚੇ ਦਿਲੋਂ ਉਸ ਤੋਂ ਮਾਫ਼ੀ ਮੰਗੇ। ਹੁਣ ਤੂੰ ਜੋ ਕਿਸੇ ਨੂੰ ਵੀ ਦੁੱਖ ਦਿੱਤਾ ਹੈ, ਉਹ ਹੁਣ ਦੁਬਾਰਾ ਨਾ ਦੇਵੀਂ। ਲੋਕਾਂ ਦੀ ਸੇਵਾ ਕਰ ਤੇ ਨਾਮ ਜਪ। ਉਸ ਦਿਨ ਤੋਂ ਕੋਹੜਾ ਰਾਖਸ਼ ਦੀ ਜ਼ਿੰਦਗੀ ਹੀ ਬਦਲ ਗਈ। ਉਹ ਗੁਰੂ ਨਾਨਕ ਦੇਵ ਜੀ ਸੱਚਾ ਭਗਤ ਬਣ ਗਿਆ। ਉਸਨੇ ਆਪਣਾ ਕੜਾਹਾ ਤੋੜ ਦਿੱਤਾ ਤੇ ਲੋਕਾਂ ਨੂੰ ਖਾਣ ਦੀ ਬਜਾਏ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹ ਗੁਰੂ ਜੀ ਦੇ ਉਪਦੇਸ਼ਾਂ 'ਤੇ ਚੱਲਣ ਲੱਗ ਪਿਆ, ਸੇਵਾ ਦਾ ਨਾਮ ਸਿਮਰਨ ਲੱਗ ਪਿਆ ਤੇ ਸਿਮਰਨ ਦੇ ਵਿੱਚ ਪੂਰੀ ਤਰ੍ਹਾਂ ਜੁਟ ਗਿਆ। ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚੇ ਦਿਲ ਨਾਲ ਜੇ ਅਸੀਂ ਪਰਮਾਤਮਾ ਦਾ ਨਾਮ ਜਪੀਏ ਤਾਂ ਸਭ ਤੋਂ ਭਿਆਨਕ ਰੂਹ ਵੀ ਪਵਿੱਤਰ ਹੋ ਸਕਦੀ ਹੈ। ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਸਾਨੂੰ ਇਹ ਉਪਦੇਸ਼ ਦਿੰਦੀ ਹੈ ਕਿ ਇਸ ਦੁਨੀਆ ਵਿੱਚ ਕੋਈ ਵੀ ਇੱਕ ਦੂਜੇ ਦਾ ਵੈਰੀ ਨਹੀਂ ਹੈ, ਸਭ ਇੱਕ ਦੂਜੇ ਦੇ ਮਿੱਤਰ ਹਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਖੀ ਜ਼ਰੂਰ ਪਸੰਦ ਆਈ ਹੋਏਗੀ ਤੇ ਅਜਿਹੀਆਂ ਹੋਰ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਇਹ ਸਾਖੀ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਇੱਕ ਹੋਰ ਨਵੀਂ ਸਾਖੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।